ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਰਹ ਮਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੇਤ ਗੋਬਿੰਦ ਆਰਾਧੀਆ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਫਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੈ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨਾ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿਨਾ ਭਾਗ ਮਣਾ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕਾ ਪਾਇ ਲੱਗਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕਾ ਪਾਇ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਪੰਚਮ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਉਚਾਰਨ ਕੀਤੀ ਹੋਈ ਬਾਣੀ, 12 ਮਾਹਾਂ ਦੇ ਵਿੱਚੋਂ ਚੇਤ ਮਹੀਨਾ। ਆਓ ਤੁਸ਼ ਬੁੱਧੀ ਅਨੁਸਾਰ ਗੁਰੂ ਕਿਰਪਾ ਦੇ ਨਾਲ ਇਸ ਤੇ ਵਿਚਾਰ ਕਰੀਏ। ਪਿਆਰ ਨਾਲ ਜਪੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਸਾਡੇ ਜੀਵਨ ਵਿੱਚ ਤਿਉਹਾਰਾਂ ਦਾ ਲੰਮਾ ਚੌੜਾ ਸਿਲਸਿਲਾ ਰਿਹਾ ਹੈ। ਚੰਦਰਮਾ ਦੀਆਂ ਤਿੱਥਾਂ ਨਾਲ ਸੰਬੰਧੀ ਤਿਉਹਾਰ ਇਕਾਦਸ਼ੀ, ਪੁੰਨਿਆ ਅਤੇ ਮੱਸਿਆ ਪ੍ਰਚਲਿਤ ਹਨ। ਹਰ ਦੇਸੀ ਮਹੀਨੇ ਦੀ ਪਹਿਲੀ ਤਾਰੀਖ ਨੂੰ ਸੂਰਜ ਨਵੀਂ ਰਾਸ਼ੀ ਵਿੱਚ ਪ੍ਰਵੇਸ਼ ਕਰਦਾ ਹੈ। ਇਸ ਦਿਨ ਨੂੰ ਸੰਗਰਾਂਦ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਜੇ ਇਹ ਦਿਨ ਚੰਗਾ ਲੰਘ ਜੇ ਤਾਂ ਕਹਿ ਦਿੰਦੇ ਆ ਸਾਰਾ ਮਹੀਨਾ ਸੁੱਖ ਦਾ ਬੀਤਦਾ ਹੈ। ਸਾਡੀਆਂ ਮਾਤਾਵਾਂ ਨੂੰ, ਬਜ਼ੁਰਗਾਂ ਨੂੰ ਸ਼ਾਇਦ ਪਤਾ ਹੋਣਾ ਹੈ, ਪਹਿਲਾਂ ਸੰਗਰਾਂਦ ਵਾਲੇ ਦਿਨ ਦੇਸੀ ਮਹੀਨੇ ਦਾ ਨਾਂ ਔਰਤ ਤੋਂ ਨਹੀਂ, ਮਰਦ ਦੇ ਮੂੰਹੋਂ ਸੁਣਿਆ ਜਾਂਦਾ ਸੀ। ਉਹ ਵੀ ਕਿਸੇ ਨਾਮ ਜਪਣ ਵਾਲੇ ਮਰਦ ਦੇ ਮੂੰਹੋਂ, ਕਿਸੇ ਸਾਧੂ ਮਹਾਤਮਾ ਦੇ ਮੂੰਹੋਂ।
ਦੇਸੀ ਮਹੀਨੇ ਚੇਤ ਮਹੀਨੇ ਤੋਂ ਸ਼ੁਰੂ ਹੁੰਦੇ ਨੇ, ਜਾਂ ਇਉਂ ਕਹਿ ਲਈਏ ਕਿ ਦੇਸੀ ਸਾਲ ਚੇਤ ਮਹੀਨੇ ਤੋਂ ਸ਼ੁਰੂ ਹੁੰਦਾ ਹੈ। ਚੇਤਰ ਦੀ ਸੰਗਰਾਂਦ ਨਵੇਂ ਸੰਮਤ ਦੇ ਰੂਪ ਵਿੱਚ ਮਨਾਈ ਜਾਂਦੀ ਹੈ। ਅੱਜ ਨਾਨਕਸ਼ਾਹੀ ਸੰਮਤ 556 ਸ਼ੁਰੂ ਹੋਇਆ ਹੈ। ਚੇਤ ਮਹੀਨਾ ਨਾਨਕਸ਼ਾਹੀ ਸੰਮਤ ਅਤੇ ਬਿਕਰਮੀ ਸਾਲ ਦਾ ਪਹਿਲਾ ਮਹੀਨਾ ਹੈ। ਇਸ ਮਹੀਨੇ ਦੇ ਵਿੱਚ 31 ਦਿਨ ਹੁੰਦੇ ਆ ਤੇ ਇਹ ਮਾਰਚ ਤੇ ਅਪ੍ਰੈਲ ਦੇ ਵਿਚਾਲੇ ਆਉਂਦਾ ਹੈ। ਸਾਧ ਸੰਗਤ ਜੀ, ਜਨਮ ਤੋਂ ਹੀ ਮਨੁੱਖ ਚਾਹੁੰਦਾ ਹੈ ਕਿ ਮੈਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਨੰਦ ਮਿਲਦਾ ਰਹੇ, ਪਰ ਆਨੰਦ ਦੀ ਸਿੱਧੀ ਪ੍ਰਾਪਤੀ ਕਦੇ ਵੀ ਨਹੀਂ ਹੁੰਦੀ। ਆਨੰਦ ਕਿਸੇ ਪੱਕੀ ਹੋਈ ਫਸਲ ਦਾ ਫਲ ਹੁੰਦਾ ਹੈ। ਜਿਸ ਤਰ੍ਹਾਂ ਕਿਸਾਨ ਫਸਲ ਬੀਜਣ ਲੱਗਾ ਪਹਿਲਾਂ ਪੈਲੀ ਤਿਆਰ ਕਰਦਾ ਹੈ, ਫਿਰ ਬੀਜ ਪਾਉਂਦਾ ਹੈ, ਖਾਦ ਪਾਉਂਦਾ ਹੈ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਛਿੜਕਦਾ ਹੈ, ਪੰਛੀਆਂ ਤੋਂ ਬਚਾਉਣ ਵਾਸਤੇ ਵਿਚਾਰਾ ਕਈ ਤਰੀਕੇ ਵਰਤਦਾ ਹੈ, ਗੋਡੀ ਕਰਦਾ ਹੈ, ਪਾਣੀ ਦਿੰਦਾ ਹੈ, ਤਾਂ ਕਿਤੇ ਜਾ ਕੇ ਫਸਲ ਤਿਆਰ ਹੁੰਦੀ ਹੈ। ਕਈ ਵਾਰੀ ਤਾਂ ਮੀਂਹ ਗੜਿਆਂ ਨਾਲ ਤਿਆਰ ਹੋਈ ਫਸਲ ਮਾਰੀ ਵੀ ਜਾਂਦੀ ਹੈ। ਮੁੱਕਦੀ ਗੱਲ ਕਿ ਕਿਸਾਨ ਕਈ ਮੁਸੀਬਤਾਂ ਝੱਲਦਿਆਂ ਝੱਲਦਿਆਂ ਮਸੀਂ ਕਿਤੇ ਫਸਲ ਦਾ ਮੂੰਹ ਵੇਖਦਾ ਹੈ। ਸਾਧ ਸੰਗਤ ਜੀ, ਕਿਸੇ ਵੀ ਫਸਲ ਦਾ ਕੋਈ ਸਿੱਧਾ ਫਲ ਪ੍ਰਾਪਤ ਨਹੀਂ ਹੁੰਦਾ। ਫਲ ਦੀ ਪ੍ਰਾਪਤੀ ਲਈ ਢੰਗ ਤਰੀਕੇ ਨਾਲ ਚੱਲਣਾ ਪੈਂਦਾ ਹੈ। ਇਸੇ ਤਰ੍ਹਾਂ ਆਨੰਦ ਵੀ ਸਿੱਧਾ ਪ੍ਰਾਪਤ ਨਹੀਂ ਹੁੰਦਾ। ਜੇ ਹੁਣ ਇਹ ਸੋਚੀਏ ਕਿ ਕਣਕ ਬੀਜਣ ਨਾਲ ਹੁਣ ਸਿੱਧਾ ਜ਼ਮੀਨ ਵਿੱਚੋਂ ਕਣਕ ਦਾ ਸਿੱਟਾ ਹੁਣੇ ਹੀ ਨਿਕਲ ਪਏ, ਤਾਂ ਸਾਡੀ ਮੂਰਖਤਾ ਹੀ ਹੈ। ਇੰਜ ਹੀ ਮਨੁੱਖ ਸੋਚੇ ਕਿ ਮੈਨੂੰ ਆਨੰਦ ਸਿੱਧਾ ਪ੍ਰਾਪਤ ਹੋ ਜੇ, ਇਹ ਵੀ ਇੱਕ ਵੱਡੀ ਭੁੱਲ ਹੈ। ਆਨੰਦ ਦੀ ਪ੍ਰਾਪਤੀ ਲਈ ਮਨੁੱਖ ਨੂੰ ਪਹਿਲਾਂ ਮਿਹਨਤ ਕਰਨੀ ਪੈਂਦੀ ਹੈ, ਫਿਰ ਕਿਤੇ ਜਾ ਕੇ ਆਨੰਦ ਪ੍ਰਾਪਤ ਹੁੰਦਾ ਹੈ। ਚੱਲ ਰਹੀ ਜ਼ਿੰਦਗੀ ਵਿੱਚ ਜਦੋਂ ਬੰਦਾ ਆਵਾਜ਼ਾਰ ਹੋ ਜਾਂਦਾ ਹੈ ਤਾਂ ਉਹ ਸੰਸਾਰ ਤੋਂ ਭਗੌੜਾ ਹੋ ਕੇ ਜੰਗਲਾਂ ਵੱਲ ਨੂੰ ਭੱਜਣ ਦੀ ਕਰਦਾ ਹੈ, ਕਿਸੇ ਇਕਾਂਤ ਥਾਂ ਦੀ ਭਾਲ ਵਿੱਚ ਹੁੰਦਾ ਹੈ।
ਕਈ ਆਨੰਦ ਦੀ ਪ੍ਰਾਪਤੀ ਲਈ ਸਰੀਰ ਨੂੰ ਕਸ਼ਟ ਵੀ ਦਿੰਦੇ ਆ, ਪਰ ਸਰੀਰਕ ਕਸ਼ਟਾਂ ਨਾਲ ਵੀ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਕਈ ਤੀਰਥਾਂ ਦੇ ਇਸ਼ਨਾਨ ਵਿੱਚੋਂ ਆਨੰਦ ਲੱਭਣ ਲਈ ਥਾਂ ਥਾਂ ਦਾ ਭਰਮਣ ਕਰਦੇ ਫਿਰਦੇ ਆ। ਗੱਲ ਕੀ, ਮਨ ਦੀ ਸ਼ਾਂਤੀ ਲਈ ਮਨੁੱਖ ਕਈ ਤਰ੍ਹਾਂ ਦੇ ਪਾਪੜ ਵੇਲਦਾ ਹੈ। ਦਰਅਸਲ ਆਨੰਦ ਮਨੁੱਖ ਨੇ ਆਪ ਪ੍ਰਾਪਤ ਕਰਨਾ ਹੈ। ਗੁਰਮਤਿ ਨੇ ਸੁਖਾਵੀਆਂ ਤੇ ਅਣਸੁਖਾਵੀਆਂ ਘਟਨਾਵਾਂ ਵਿੱਚੋਂ ਆਨੰਦ ਦੀ ਪ੍ਰਾਪਤੀ ਦੱਸੀ ਹੈ। ਆਨੰਦ ਦੇ ਪਰਥਾਏ ਇੱਕ ਵਾਰ ਰਾਜਾ ਸ਼ਿਵਨਾਭ ਨੇ ਭਾਈ ਮਨਸੁਖ ਨੂੰ ਪੁੱਛਿਆ ਕਿ ਤੂੰ ਜੇਲ੍ਹ ਵਿੱਚ ਗਾ ਰਿਹਾ ਹੈ ਤੇ ਮੈਂ ਘਰ ਵਿੱਚ ਸਭ ਸਹੂਲਤਾਂ ਮਾਣਦਾ ਹੋਇਆ ਵੀ ਆਵਾਜ਼ਾਰ ਵਾਲੇ ਆਲਮ ਵਿੱਚ ਘੁੰਮ ਰਿਹਾ ਹਾਂ। ਭਾਈ ਮਨਸੁਖ ਨੇ ਬੜਾ ਕਮਾਲ ਦਾ ਉੱਤਰ ਦਿੱਤਾ ਕਿ ਐ ਰਾਜਨ, ਤੁਹਾਡੇ ਸੁੱਖ ਤਨ ਦੇ ਹਨ ਤੇ ਮੇਰੇ ਸੁੱਖ ਮਨ ਦੇ ਹਨ। ਮਨ ਦੀ ਸੰਤੁਸ਼ਟੀ ਆਨੰਦ ਦੀ ਸਿਖਰ ਹੈ। ਭਾਈ ਮਨਸੁਖ ਨੇ ਰਾਜਾ ਸ਼ਿਵਨਾਭ ਨੂੰ ਇਹੀ ਕਿਹਾ ਸੀ ਕਿ ਇਮਾਨਦਾਰੀ, ਸਿਰੜ, ਹੱਡ ਭੰਨਵੀਂ ਮਿਹਨਤ ਤੇ ਕਿਸੇ ਦਾ ਦੁੱਖ ਦੇਖ ਕੇ ਉਸ ਦੇ ਵਿੱਚ ਸ਼ਰੀਕ ਹੋ ਕੇ ਦਰਦ ਵੰਡਾਉਣਾ ਹੀ ਆਰਾਧਨਾ ਹੈ ਤੇ ਫਿਰ ਹੀ ਆਨੰਦ ਆਉਣਾ ਹੈ। ਪੂਰੇ ਗੁਰੂ ਨੇ ਸਾਨੂੰ ਇਹ ਗੱਲ ਸਮਝਾਈ ਹੈ ਕਿ ਕੇਵਲ ਪਰਮਾਤਮਾ ਹੀ ਪੂਜਣ ਵਾਲੀ ਹਸਤੀ ਹੈ ਤੇ ਇਸ ਦੀ ਪੂਜਾ ਕੀਤਿਆਂ ਹੀ ਆਨੰਦ ਦੀ ਪ੍ਰਾਪਤੀ ਹੋਣੀ ਹੈ। ਹੁਣ ਪੂਰਾ ਗੁਰੂ ਸਾਨੂੰ ਸੱਚਾ ਗਿਆਨ ਦਿੰਦਾ ਹੈ ਤੇ ਉਸ ਗਿਆਨ ਦੇ ਅਨੁਸਾਰੀ ਹੋ ਕੇ ਤੁਰਿਆ ਹੀ ਬੰਦਾ ਆਨੰਦ ਦੀ ਮੰਜ਼ਿਲ ਤੇ ਪਹੁੰਚਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। 12 ਮਾਹਾਂ ਵਿੱਚ ਚੇਤ ਦੇ ਮਹੀਨੇ ਰਾਹੀਂ ਮਨੁੱਖੀ ਜ਼ਿੰਦਗੀ ਵਿੱਚ ਆਨੰਦ ਭਰਨ ਦਾ ਵੱਲ ਸਮਝਾਇਆ ਹੈ ਸਤਿਗੁਰੂ ਜੀ ਨੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਆਪਣੀ ਬਾਣੀ ਤੁਖਾਰੀ ਰਾਗ ਦੇ ਵਿੱਚ ਇਸ ਤਰ੍ਹਾਂ ਉਚਾਰਨ ਕਰਦੇ ਨੇ। ਤੁਖਾਰੀ ਸ਼ੰਤ ਮਹੱਲਾ ਪਹਿਲਾ, 12 ਮਾਹਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੇਤ ਬਸੰਤ ਭਲਾ ਭਵਰ ਸੁਹਾਵੜੇ, ਬਨ ਫੂਲੇ ਮੰਝ ਬਾਰ, ਮੈਂ ਪਿਰ ਘਰ ਬਹੁੜੇ। ਪਿਰ ਘਰ ਨਹੀਂ ਆਵੈ ਧਨ ਕਿਉ ਸੁਖ ਪਾਵੈ, ਬਿਰਹਿ ਵਿਰੋਧ ਤਨ ਛੀਜੈ। ਕੋਕਲ ਅੰਬ ਸੁਹਾਵੀ ਬੋਲੇ, ਕਿਉ ਦੁਖ ਅੰਕ ਸਹੀਜੈ। ਭਵਰ ਭਵੰਤਾ ਫੂਲੀ ਡਾਲੀ, ਕਿਉ ਜੀਵਾਂ ਮਰਮਾਏ। ਨਾਨਕ ਚੇਤ ਸਹਿਜ ਸੁਖ ਪਾਵੈ, ਜੇ ਹਰ ਵਰ ਘਰ ਧਨ ਪਾਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਚੇਤ ਮਹੀਨੇ ਰਾਹੀਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਪਦੇਸ਼ ਦੇ ਰਹੇ ਨੇ। ਚੇਤ ਗੋਬਿੰਦ ਅਰਾਧੀਐ, ਹੋਵੈ ਆਨੰਦ ਘਣਾ, ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਚੇਤ ਤੋਂ ਭਾਵ ਹੈ ਚੇਤ ਦਾ ਮਹੀਨਾ, ਘਣਾ ਤੋਂ ਭਾਵ ਹੈ ਬਹੁਤ ਜ਼ਿਆਦਾ, ਰਸਨਾ ਤੋਂ ਭਾਵ ਹੈ ਜੀਭ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਚੇਤ ਵਿੱਚ ਬਸੰਤ ਰੁੱਤ ਹੁੰਦੀ ਹੈ, ਬੜੀ ਸੁਹਾਵਣੀ ਰੁੱਤ ਹੁੰਦੀ ਹੈ, ਹਰ ਪਾਸੇ ਖਿੜੀ ਫੁਲਵਾੜੀ ਮਨ ਨੂੰ ਆਨੰਦ ਦਿੰਦੀ ਹੈ। ਜੇ ਪਰਮਾਤਮਾ ਨੂੰ ਸਿਮਰੀਏ ਤਾਂ ਸਿਮਰਨ ਦੀ ਬਰਕਤ ਨਾਲ ਬਹੁਤ ਜ਼ਿਆਦਾ ਆਤਮਿਕ ਆਨੰਦ ਹੋ ਸਕਦਾ ਹੈ। ਪਰ ਜੀਭ ਨਾਲ ਪ੍ਰਭੂ ਦਾ ਨਾਮ ਜਪਣ ਦੀ ਦਾਤ ਸੰਤ ਜਨਾਂ ਮਿਲ ਪਾਈਐ, ਸੰਤ ਜਨਾਂ ਨੂੰ ਮਿਲ ਕੇ ਹੀ ਪ੍ਰਾਪਤ ਹੁੰਦੀ ਹੈ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੇ ਗਣਾ, ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਜਿਨ ਪਾਇਆ ਪ੍ਰਭ ਆਪਣਾ, ਜਿਨ ਤੋਂ ਭਾਵ ਜਿਸ ਮਨੁੱਖ ਨੇ, ਆਏ ਤਿਸੇ ਗਣਾ, ਤਿਸੇ ਤੋਂ ਭਾਵ ਉਸ ਨੂੰ, ਆਏ ਗਣਾ ਭਾਵ ਆਇਆ ਸਮਝੋ, ਆਇਆ ਗਿਣਿਓ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ, ਜਣਾ ਤੋਂ ਭਾਵ ਜਾਣੋ, ਉਸ ਬੰਦੇ ਨੂੰ ਜਗਤ ਵਿੱਚ ਜੰਮਿਆ ਜਾਣੋ, ਉਸੇ ਦਾ ਜਨਮ ਸਫਲਾ ਸਮਝੋ ਜਿਸ ਨੇ ਸਿਮਰਨ ਦੀ ਸਹਾਇਤਾ ਨਾਲ ਆਪਣੇ ਪਰਮਾਤਮਾ ਦਾ ਮਿਲਾਪ ਹਾਸਲ ਕਰ ਲਿਆ ਹੈ। ਕਿਉਂਕਿ ਪਰਮਾਤਮਾ ਦੀ ਯਾਦ ਤੋਂ ਬਿਨਾਂ ਇੱਕ ਖਿੰਨ ਮਾਤਰ ਸਮਾਂ ਗੁਜ਼ਾਰਿਆ ਵੀ ਜ਼ਿੰਦਗੀ ਵਿਅਰਥ ਬੀਤਦੀ ਜਾਣੋ। ਆਖਾ ਜੀਵਾਂ ਵਿਸਰੈ ਮਰ ਜਾਓ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ, ਸੋ ਪ੍ਰਭ ਚਿਤ ਨਾ ਆਵਈ, ਕਿਤੜਾ ਦੁੱਖ ਗਣਾ। ਜਲ ਥਲ ਮਹੀਅਲ ਪੂਰਿਆ, ਜਲ ਤੋਂ ਭਾਵ ਪਾਣੀ ਵਿੱਚ, ਥਲ ਤੋਂ ਭਾਵ ਧਰਤੀ ਦੇ ਥੱਲੇ, ਮਹੀਅਲ ਤੋਂ ਭਾਵ ਧਰਤੀ ਦੇ ਉੱਪਰ, ਰਵਿਆ ਵਿੱਚ ਵਣਾ, ਸੋ ਪ੍ਰਭ ਚਿਤ ਨਾ ਆਵਈ, ਕਿਤੜਾ ਦੁੱਖ ਗਣਾ। ਜਿਹੜਾ ਪ੍ਰਭੂ, ਜਿਹੜਾ ਪਰਮਾਤਮਾ ਪਾਣੀ ਵਿੱਚ, ਧਰਤੀ ਵਿੱਚ ਤੇ ਧਰਤੀ ਦੇ ਉੱਪਰ ਆਕਾਸ਼ ਵਿੱਚ ਤੇ ਹੋਰ ਸਾਰੇ ਥਾਵਾਂ ਤੇ, ਜੰਗਲਾਂ ਵਿੱਚ, ਹਰ ਥਾਂ ਵਿਆਪਕ ਹੈ। ਜੇ ਐਸਾ ਪ੍ਰਭੂ, ਐਸਾ ਪਰਮਾਤਮਾ ਕਿਸੇ ਮਨੁੱਖ ਦੇ ਹਿਰਦੇ ਵਿੱਚ ਨਾ ਵਸੇ ਤਾਂ ਕਿਤੜਾ ਦੁੱਖ ਗਣਾ, ਤਾਂ ਉਸ ਮਨੁੱਖ ਦਾ ਮਾਨਸਿਕ ਦੁੱਖ ਬਿਆਨ ਨਹੀਂ ਹੋ ਸਕਦਾ। ਕਿੰਨਾ ਵੱਡਾ ਸਮਝ ਗਏ ਉਹ ਦੁੱਖ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ, ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ, ਮਣਾ ਤੋਂ ਭਾਵ ਮਣਾ ਮੂੰਹੀ, ਬਹੁਤ ਜ਼ਿਆਦੇ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਹਰ ਦਰਸ਼ਨ ਕਉ ਤੋਂ ਭਾਵ ਹੈ ਹਰੀ ਦੇ ਦਰਸ਼ਨਾਂ ਨੂੰ ਮਨ ਲੋਚਦਾ। ਪਰ ਜਿਨ੍ਹਾਂ ਬੰਦਿਆਂ ਨੇ ਉਸ ਸਰਬ ਵਿਆਪਕ ਪ੍ਰਭੂ ਨੂੰ, ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੈ, ਉਹਨਾਂ ਦਾ ਵੱਡਾ ਭਾਗ ਜਾਗ ਪੈਂਦਾ ਹੈ। ਤਿੰਨਾਂ ਭਾਗ ਮਣਾ, ਮਣਾ ਮੂੰਹੀ ਭਾਗ ਜਾਗ ਪੈਂਦਾ ਹੈ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਨਾਨਕ ਦਾ ਮਨ ਵੀ ਹਰੀ ਦੇ ਦੀਦਾਰ ਨੂੰ, ਹਰੀ ਦੇ ਪਰਮਾਤਮਾ ਦੇ ਦਰਸ਼ਨਾਂ ਨੂੰ ਤਾਂਘਦਾ ਹੈ। ਨਾਨਕ ਪਿਆਸ ਮਨਾ, ਨਾਨਕ ਦੇ ਮਨ ਵਿੱਚ ਹਰੀ ਦੇ ਪਰਮਾਤਮਾ ਦੇ ਦਰਸ਼ਨ ਦੀ ਪਿਆਸ ਹੈ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲੱਗਾ। ਚੇਤ ਤੋਂ ਭਾਵ ਹੈ ਚੇਤ ਦਾ ਮਹੀਨਾ, ਪਾਏ ਤੋਂ ਭਾਵ ਹੈ ਪੈਰ। ਜਿਹੜਾ ਮਨੁੱਖ ਮੈਨੂੰ ਹਰੀ ਦਾ ਮਿਲਾਪ ਕਰਾ ਦੇਵੇ, ਮੈਂ ਉਸ ਦੀ ਪੈਰੀਂ ਪੈਂਦਾ ਹਾਂ, ਉਸ ਦੇ ਚਰਨੀਂ ਲੱਗਾਂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ, ਗੁਰਸਿੱਖੀ ਦੀ ਦਾਤ, ਬਾਣੀ ਤੇ ਬਾਣੇ ਦੀ ਦਾਤ, ਚੜ੍ਹਦੀ ਕਲਾ ਵਾਲਾ ਉੱਚਾ ਤੇ ਸੁੱਚਾ ਜੀਵਨ ਬਖਸ਼ਣ ਜੀ। ਸਾਰਿਆਂ ਨੂੰ ਢੇਰ ਸਾਰੀਆਂ ਖੁਸ਼ੀਆਂ ਬਖਸ਼ਣ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।